ਵਿਰਕ ਸਾਹਿਬ, ਅੱਜ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਫੇਰ ਉਥਲ-ਪੁਥਲ ਕਹਿ ਸਕਦੇ ਮਚ ਗਈ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸੀ, ਮਾਨਯੋਗ ਸੁਪਰੀਮ ਕੋਰਟ ਨੇ ਅੱਜ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਲਈ ਹੈ। ਉਹਦੇ ਵਿੱਚ shiromniakalidal ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂ ਬਿਲਕੁਲ ਸੰਧੂ ਸਾਹਿਬ, ਜਿਹੜਾ ਪੰਜਾਬ ਸਰਕਾਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਇੱਕ ਝੂਠਾ ਸਿਆਸੀ ਮੁਕੱਦਮਾ ਦਰਜ ਕੀਤਾ, ਉਸ ਮੁਕੱਦਮੇ ਦੇ ਵਿੱਚ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ।
ਜੀ, ਜੀ।
ਮੈਂ ਇਹਨੂੰ ਝੂਠਾ ਤੇ ਸਿਆਸੀ ਮੁਕੱਦਮਾ ਕਿਉਂ ਕਹਿ ਰਿਹਾ? ਬੇਸ਼ੱਕ ਅਜੇ ਕੋਰਟ ਦਾ ਮੈਟਰ ਹੈ, ਪਰ ਮੈਂ ਸੰਧੂ ਸਾਹਿਬ ਇੱਥੇ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਵੱਡਾ ਇੱਕ ਪ੍ਰਚਾਰ ਕੀਤਾ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ, ਉਹਨਾਂ ਦੇ ਪਰਿਵਾਰ ਦੇ ਖਿਲਾਫ।
ਜੀ ਜੀ ਜੀ
ਕਹਿੰਦੇ ਕਿ ਇਹਨਾਂ ਨੇ ਬੜੀ ਵੱਡੀ ਜਿਹੜੀ ਹੈ ਆਮਦਨ ਤੋਂ ਵੱਧ ਜਾਇਦਾਦ ਬਣਾ ਲਈ ਹੈ।
ਜੀ।
ਇੱਕ ਹਜ਼ਾਰ ਕਿੱਲਾ ਦਾ ਕਹਿੰਦੇ ਇਹਨਾਂ ਨੇ ਹਿਮਾਚਲ ਦੇ ਵਿੱਚ ਹੀ ਹੈ ਜਿਹੜਾ ਉਸ ਵੇਲੇ ਪ੍ਰਚਾਰ ਕੀਤਾ।
ਜੀ
ਫਿਰ ਕਹਿੰਦੇ ਆ ਕਿ ਪੰਜ ਸੌ ਚਾਲੀ ਕਰੋੜ ਦੀ ਜਾਇਦਾਦ ਜਿਹੜੀ ਹੈ ਇੱਥੋਂ ਲੱਭ ਗਈ, ਇੱਥੋਂ ਲੱਭ ਗਈ, ਬੜਾ ਕਿੰਨੇ ਹਜ਼ਾਰ ਕਰੋੜ ਦੀ ਇਹਨਾਂ ਨੇ ਕੰਪਨੀਆਂ ਲੈ ਕੇ ਦੇ ਉੱਥੇ ਲੈਣ ਦੇਣ ਇਹਨਾਂ ਦਾ।
ਜੀ।
ਪਰ ਜਦੋਂ ਹੁਣ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਇਹਨਾਂ ਨੇ ਉੱਥੇ ਚਾਲੀ ਹਜ਼ਾਰ ਪੰਨੇ ਦਾ ਇੱਕ ਚਾਰਜ ਸ਼ੀਟ ਪੇਸ਼ ਕੀਤੀ ਹੈ, ਉਹਦੇ 'ਚ ਮੈਂ ਮਜੀਠੀਆ ਸਾਹਿਬ ਦੇ ਵਕੀਲ ਸਾਹਿਬ ਦੀ ਗੱਲ ਸੁਣ ਰਿਹਾ ਸਾਂ ਕਿ ਉਹਨਾਂ ਨੇ ਬੜਾ ਸਪਸ਼ਟ ਕਿਹਾ, ਕਹਿੰਦੇ ਵੀ ਇਹਦਾ ਇਕੱਲੇ ਚਾਲੀ ਕਰੋੜ ਦਾ ਚਲਾਨ ਦੇ ਕੇ ਗਏ ਹੈ, ਉਹਦੇ ਵਿੱਚੋਂ ਵੀ ਛੱਤੀ ਕਰੋੜ ਦਾ ਜਿਹੜਾ ਉਹ ਮਜੀਠੀਆ ਸਾਹਿਬ ਦੀ ਜਿਹੜੀ ਜਾਇਦਾਦ ਹੈ ਉਹਦਾ ਕੋਈ ਜਿਹੜਾ ਇਹਨਾਂ ਸ਼ੋਅ ਕੀਤੀ ਹੈ, ਉਹਦਾ ਕਿਸੇ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਕੋਈ ਸੰਬੰਧ ਨਹੀਂ ਹੈਗਾ।
ਜੀ। ਜੀ ਬਿਲਕੁਲ।
ਹਾਂਜੀ, ਇਸ ਕਰਕੇ ਇਹ ਜਿਹੜਾ ਝੂਠਾ ਮੁਕੱਦਮਾ ਸੀ, ਮਾਨਯੋਗ ਅਦਾਲਤ ਨੇ ਇਹਨੂੰ ਬੜਾ ਚੰਗੀ ਤਰ੍ਹਾਂ ਵਾਚਿਆ ਔਰ ਉਹਦੇ ਤੋਂ ਉਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੱਤੀ ਹੈ।
ਜੀ।
ਇਹ ਗੱਲ ਹੁਣ ਪੰਜਾਬ ਦੇ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਜਿਹੜੀ ਸਰਕਾਰ ਹੈ ਇਹ ਵਿਰੋਧੀਆਂ ਤੇ ਝੂਠੇ ਮੁਕੱਦਮੇ ਦਰਜ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਕਰਦੀ ਹੈ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਲਹਿਜਾ ਸੀ ਇੱਕ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਜਿੰਨੀਆਂ ਵੀ ਗਲਤ ਕੰਮ ਸਨ ਜਿਹੜੇ ਪੰਜਾਬ ਦੇ ਖਿਲਾਫ ਸਨ, ਸਾਡੇ ਭਾਈਚਾਰੇ ਦੇ ਖਿਲਾਫ ਸਨ, ਜਾਂ ਪੰਜਾਬ ਦੇ ਸਰਕਾਰੀ ਖਜ਼ਾਨੇ ਚੋਂ ਕਿਸ ਤਰੀਕੇ ਦੇ ਨਾਲ ਆਪਣੀਆਂ ਮਸ਼ਹੂਰੀਆਂ ਲਈ, ਕੇਜਰੀਵਾਲ ਦੀਆਂ ਮਸ਼ਹੂਰੀਆਂ ਲਈ ਅੰਨ੍ਹੇਵਾਹ ਪੈਸਾ ਖਰਚਿਆ ਜਾ ਰਿਹਾ ਸੀ, ਉਹਨੂੰ ਸਮਝ ਕੇ ਮਜੀਠੀਆ ਸਾਹਿਬ ਜਿਹੜੇ ਰੋਜ਼ ਉਹਨਾਂ ਦੀ ਪੋਲ ਖੋਲਦੇ ਸੀ, ਇਹਨਾਂ ਨੂੰ ਗੁੱਸਾ ਸੀ ਇੱਕ ਬਹੁਤ ਵੱਡਾ।
ਜੀ। ਜੀ ਜੀ।
ਦੂਜਾ ਇਹਨਾਂ ਨੂੰ ਗੁੱਸਾ ਸੀ ਜਿਹੜਾ ਅਰਵਿੰਦ ਕੇਜਰੀਵਾਲ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਦੋਸ਼ ਲਾਇਆ ਸੀ ਸਭ ਤੋਂ ਪਹਿਲਾਂ, ਤੇ ਮੁੜ ਕੇ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਭਰੀ ਦੁਨੀਆ ਦੇ ਵਿੱਚ ਇੱਕ ਮਾਫੀ ਮੰਗਣੀ ਪਈ ਸੀ ਲਿਖਤੀ ਰੂਪ 'ਚ, ਉਹ ਚੁੱਭਦੀ ਸੀ ਗੱਲ ਇਹਨਾਂ ਨੂੰ।
ਜੀ। ਉਹ ਚੁੱਭਦੀ ਸੀ। ਜੀ।
ਇਸ ਕਰਕੇ ਇਹਨਾਂ ਨੇ ਹੋਰ ਇਹਨਾਂ ਨੂੰ ਕੁਝ ਬਹਾਨਾ ਨਹੀਂ ਲੱਭਿਆ, ਕਹਿੰਦੇ ਜੀ ਉਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਣਾ ਕੇ ਉਹ ਇਹਨਾਂ ਨੇ ਤੋਰਤਾ ਉਧਰ, ਪਰ ਉਹਦੇ ਵਿੱਚ ਵੀ ਇਹ ਅਦਾਲਤ ਦੇ ਵਿੱਚ ਕੋਈ ਵੀ ਸਬੂਤ ਜਿਹੜਾ ਉਹ ਪੇਸ਼ ਨਹੀਂ ਕਰ ਸਕੇ।
ਵਿਰਕ ਸਾਹਿਬ, ਜਿਹੜੇ ਬਾਬਾ ਜੀ ਬਾਬਾ ਗੁਰਬਿੰਦਰ ਸਿੰਘ ਜੀ ਨੇ ਅੱਜ ਜਿਹੜਾ ਬਿਆਨ ਦਿੱਤਾ ਹੈ, ਉਸ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ, ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਜਿਹੜੀ ਅੱਜ ਸਟੇਟਮੈਂਟ ਦਿੱਤੀ ਹੈ, ਉਹਨਾਂ ਨੇ ਬੜਾ ਸਾਫ਼ ਸਪਸ਼ਟ ਕਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਹੈ ਉਹ ਬੇਗੁਨਾਹ ਨੇ।
ਜੀ।
ਹੁਣ ਮੈਂ ਇਸ ਗੱਲ ਨੂੰ ਜੇ ਸਮਝ ਲਾਂ ਕਿ ਇਹ ਗੱਲ ਬਾਬਾ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਉਹਨਾਂ ਨੇ ਕਹੀ ਹੈ, ਇਹ ਗੱਲ ਤਾਂ ਪਹਿਲੋਂ ਪੰਜਾਬ ਦਾ ਬੱਚਾ ਤੇ ਆਵਾਮ ਸਾਰੇ ਕਹਿੰਦਾ ਆ ਰਿਹਾ।
ਜੀ।
ਹੁਣ ਇੱਥੇ ਗੱਲ ਤੁਸੀਂ ਦੇਖ ਲਓ ਨਾ ਸੰਧੂ ਸਾਹਿਬ ਕਿ ਜਿਹੜਾ ਪੰਜਾਬ ਸਰਕਾਰ ਨੇ ਕੇਸ ਪਾਇਆ, ਉਹ ਪਾਇਆ ਹੈ ਆਮਦਨ ਤੋਂ ਵੱਧ ਜਾਇਦਾਦ ਦਾ, ਤੇ ਲੋਕਾਂ ਸਾਹਮਣੇ ਪ੍ਰਚਾਰ ਇਹਨਾਂ ਨੇ ਕੀਤਾ ਨਸ਼ਾ ਵੇਚਣ ਦਾ।
ਜੀ। ਜੀ।
ਹਾਂਜੀ, ਨਾ ਤਾਂ ਨਸ਼ੇ ਵਾਲਾ ਕੇਸ ਜਿਹੜਾ ਪਿਛਲੇ ਸਾਢੇ ਚਾਰ ਸਾਲ ਤੋਂ ਇੱਕ ਮਤਲਬ ਜਿਹੜਾ ਕਾਂਗਰਸ ਨੇ ਦਰਜ ਕੀਤਾ ਸੀ, ਤੇ ਅੱਗੇ ਆ ਕੇ ਇਹਨਾਂ ਨੇ ਚਾਰ ਪੰਜ ਸਿੱਟਾਂ ਬਣਾ ਲਈਆਂ, ਉਹਦਾ ਅਜੇ ਤੱਕ ਚਲਾਨ ਨਹੀਂ ਪੇਸ਼ ਕਰ ਸਕੀ।
ਬਿਲਕੁਲ। ਜੀ। ਜੀ। ਜੀ।
ਹਾਂਜੀ, ਆਮਦਨ ਤੋਂ ਵੱਧ ਜਿਹੜੀ ਜਾਇਦਾਦ ਦੀ ਗੱਲ ਕਰਦੇ ਆ, ਜਾਇਦਾਦ ਦਾ ਵੀ ਕੋਈ ਸਬੂਤ ਨਹੀਂ ਪੇਸ਼ ਕਰ ਸਕੀ। ਇਸ ਕਰਕੇ ਜਿਹੜੀ ਬਾਬਾ ਜੀ ਉਹਨਾਂ ਨੇ ਗੱਲ ਕਹੀ ਆ, ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ, ਉਹ ਬਿਲਕੁਲ ਸੱਚੀ ਹੈ, ਉਹਦੇ 'ਚ ਕੋਈ ਝੂਠ ਨਹੀਂ ਹੈ।
ਬਿਲਕੁਲ। ਜੀ।
ਬਿਕਰਮ ਸਿੰਘ ਮਜੀਠੀਆ ਬੇਗੁਨਾਹ ਨੇ। ਕੋਈ ਮਜੀਠੀਆ ਪਰਿਵਾਰ ਛੋਟਾ ਜਿਹਾ ਪਰਿਵਾਰ ਹੈ ਕਿਤੇ, ਖਾਨਦਾਨੀ ਪਰਿਵਾਰ ਹੈ। ਹਾਂਜੀ, ਉਹਨਾਂ ਨੇ ਸਿੱਖ ਪੰਥ ਵਾਸਤੇ ਉਹਨਾਂ ਦੇ ਵਡੇਰਿਆਂ ਨੇ ਬਹੁਤ ਕੁਝ ਕੀਤਾ, ਪੰਜਾਬ ਪੰਜਾਬੀਅਤ ਵਾਸਤੇ ਬਹੁਤ ਕੁਝ ਕੀਤਾ।
ਜੀ। ਬਿਲਕੁਲ।
ਅੱਜ ਜਿਵੇਂ ਮਰਜ਼ੀ ਉਹਨਾਂ ਨੂੰ ਭੰਡੀ ਜਾਣ, ਪਰ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਉਹ ਬੜੀ ਸਾਫ਼ ਤੇ ਸਪਸ਼ਟ ਸਾਰੀ ਦੁਨੀਆ ਦੇ ਸਾਹਮਣੇ ਕਹੀ ਉਹਨਾਂ ਨੇ।
ਪੰਡੀ ਜੀ। ਵਿਰਕ ਸਾਹਿਬ, ਕਿਤੇ ਇਹ ਵੀ ਹੋ ਸਕਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਜਿਵੇਂ ਕਹਿੰਦਾ ਕਹਿੰਦਾ ਇਹ ਜਦੋਂ ਵੇਖੋ ਮੁੱਛਾਂ ਚੋਂ ਵੱਟ ਚਾੜ੍ਹ ਦਿੰਦਾ, ਇੱਥੋਂ ਇਹ ਜੈਲਸੀ ਮਹਿਸੂਸ ਹੁੰਦੀ ਹੈ ਕਿ ਕੇਸ ਜਿਹੜਾ ਇਹਨਾਂ ਪਾਇਆ?
ਵੇਖੋ, ਮੈਂ ਇਹ ਗੱਲ ਨੂੰ ਬੜਾ ਸਾਫ਼ ਸਪਸ਼ਟ ਕਰ ਦਿਆਂ ਸੰਧੂ ਸਾਹਿਬ ਵੀ ਇਹ ਜੈਲਸੀ ਵਾਲੀ ਗੱਲ ਤਾਂ ਹੈ ਹੀ ਆ।
ਜੀ।
ਦੂਜੇ ਨੰਬਰ ਤੇ ਮੁੱਖ ਮੰਤਰੀ ਸਾਹਿਬ ਦੀ ਕਥਨੀ ਤੇ ਕਰਨੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ।
ਤੁਸੀਂ ਬੀਤੇ ਸਮੇਂ 'ਚ ਵੇਖਿਆ ਹੋਣਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਨੇ ਇੱਕ ਅਖਬਾਰ ਦੇ ਸੰਪਾਦਕ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀ, ਕਹਿੰਦੇ ਦੋ ਸੌ ਕਰੋੜ ਦਾ ਘਪਲਾ।
ਜੀ। ਜੀ।
ਬਹੁਤ ਕੁਝ ਮੁੱਖ ਮੰਤਰੀ ਸਾਹਿਬ ਬੋਲੇ ਸੀ ਉਹਨਾਂ ਦੇ ਖਿਲਾਫ, ਹੁਣ ਜਾ ਕੇ ਉਹਨਾਂ ਦੇ ਗੋਡੀ ਪਏ ਫਿਰਦੇ, ਪੈਰੀ ਪਏ ਫਿਰਦੇ ਆ। ਤੇ ਮੈਂ ਕੱਲ ਪਰਸੋਂ ਪੜ੍ਹਨ ਡਿਆ ਸਾਂ, ਕਹਿੰਦੇ ਸਾਰਾ ਕੇਸ ਹੀ ਸਮਾਪਤ ਕਰਤਾ, ਕਲੀਨ ਚਿੱਟ ਦੇਤੀ ਉਹਨਾਂ ਨੂੰ ਵੀ ਹੁਣ ਕੁਝ ਵੀ ਨਹੀਂ ਹੈਗਾ।
ਜੀ। ਜੀ।
ਇਸ ਤਰ੍ਹਾਂ ਪਹਿਲਾਂ ਵੀ ਬਹੁਤ ਵਾਰੀ ਹੋਇਆ, ਕਦੀ ਕਿਸੇ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੰਦੇ ਆ ਤੇ ਕਦੀ ਵਾਪਸ ਲੈ ਲੈਂਦੇ ਆ। ਆ ਤੁਸੀਂ ਗੈਂਗਸਟਰਾਂ ਦੇ ਵੇਖ ਲਓ, ਗੈਂਗਸਟਰਾਂ ਦੇ ਖਿਲਾਫ ਜਿਹੜੇ ਹਲਫੀਆ ਬਿਆਨ ਉਹਨਾਂ ਦੇ ਹੱਕ 'ਚ ਦਿੱਤੀ ਜਾਂਦੇ ਆ।
ਜੀ।
ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਮੁੱਖ ਮੰਤਰੀ ਦੀ ਜਿਵੇਂ ਉਹਨਾਂ ਨੇ ਨਾ ਗੱਲ ਤੇ ਵਿਸ਼ਵਾਸ ਕਰਨ ਵਾਲੀ ਗੱਲ ਕੋਈ ਰਹਿ ਨਹੀਂ ਗਈ।
ਬਿਲਕੁਲ। ਜੀ।
ਮੁੱਖ ਮੰਤਰੀ ਨੇ ਨਾ ਆਪਦਾ ਲਹਿਜਾ ਉਹਦਾ, ਉਹਨੇ ਉਸ ਤਰੀਕੇ ਨਾਲ ਕਹਿ ਦੇਣਾ, ਉਹ ਗੱਲ ਸੱਚ ਹੈ ਝੂਠ ਹੈ, ਸਿਰਫ ਇੱਕ ਲੋਕਾਂ ਦੇ ਜਿਹੜੇ ਕੁਛ ਨਾ ਤਮਾਸ਼ਬੀਨ ਲੋਕ ਹੁੰਦੇ ਆ ਜੀ, ਜਿਨ੍ਹਾਂ ਨੇ ਇੱਕ ਤਮਾਸ਼ਾ ਵੇਖਣਾ ਹੁੰਦਾ, ਜਿਨ੍ਹਾਂ ਨੇ ਇੱਕ ਹਾਸਾ ਮਖੌਲ ਜਿਹੜਾ ਉਹਨਾਂ ਨੂੰ ਪਸੰਦ ਹੁੰਦਾ, ਮੁੱਖ ਮੰਤਰੀ ਸਾਹਿਬ ਬਸ ਉਹਨਾਂ ਨੂੰ ਖੁਸ਼ ਕਰ ਦਿੰਦੇ ਇਹੋ ਜਿਹੇ ਬਿਆਨ ਦੇ ਕੇ, ਹੋਰ ਉਹਦੇ ਬਿਆਨਾਂ ਦੇ ਪੱਲੇ ਕੁਛ ਨਹੀਂ ਹੁੰਦਾ।
ਜੀ। ਬਿਲਕੁਲ। ਵਿਰਕ ਸਾਹਿਬ, ਜਿਵੇਂ shiromniakalidal ਤੋਂ ਆਪ ਸਰਕਾਰ ਪਹਿਲਾਂ ਹੀ ਬੜੀ ਘਬਰਾਈ ਪਈ ਹੈ, ਕਿਉਂਕਿ shiromniakalidal ਆਉਣ ਵਾਲੇ ਕੁਝ ਸਮੇਂ ਤੋਂ ਬੜਾ ਉਭਾਰ ਦੇ ਵਿੱਚ ਆਇਆ। ਜਿਵੇਂ ਹੁਣ ਕਿ ਮਾਝੇ ਦਾ ਆਪਾਂ ਜਰਨੈਲ ਵੀ ਕਹਿ ਸਕਦੇ ਹਾਂ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ, ਇਹਨਾਂ ਦੇ ਆਉਣ ਦੇ ਨਾਲ ਮਾਝੇ ਏਰੀਏ 'ਚ ਕਿੰਨਾ ਕੁ shiromniakalidal ਦੇ ਵਿੱਚ ਹੋਰ ਨਿਖਰ ਕੇ ਆਏਗਾ?
ਦੇਖੋ, ਮੈਂ ਤੁਹਾਨੂੰ ਇੱਕ ਦਿਨ ਦੱਸ ਦਿਆਂ ਜੀ, shiromniakalidal ਇਸ ਵੇਲੇ ਵੱਡੇ ਪੱਧਰ ਤੇ ਉੱਪਰ ਜਾ ਰਿਹਾ।
ਜੀ।
ਤੁਸੀਂ ਰੋਜ਼ਾਨਾ ਵੇਖੋ shiromniakalidal ਦੇ ਵਿੱਚ ਉੱਚ ਕੋਟੀ ਦੇ ਆਗੂ, ਕੋਈ ਸਾਬਕਾ ਐਮ ਐਲ ਏ ਹੈ, ਕੋਈ ਸਾਬਕਾ ਮੰਤਰੀ ਹੈ, ਕੋਈ ਸਾਬਕਾ ਚੇਅਰਮੈਨ ਹੈ, ਕੋਈ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਉਹ ਲੋਕ ਜਿਨ੍ਹਾਂ ਦੀ ਸਿਆਸਤ ਦੇ ਵਿੱਚ ਵੀ ਪਕੜ ਹੈ ਤੇ ਲੋਕਾਂ ਦੇ ਵਿੱਚ ਵੀ ਜਿਨ੍ਹਾਂ ਦਾ ਨਾਂ ਹੈਗਾ, ਉਹ ਲੋਕ ਧੜਾ ਧੜ shiromniakalidal ਸ਼ਾਮਲ ਹੋ ਰਹੇ ਆ।
ਜੀ। ਬਿਲਕੁਲ। ਜੀ।
ਇੱਕ ਵੱਡੀ ਲਹਿਰ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਆਉਣ ਦੇ ਨਾਲ, ਬਾਹਰ ਆਉਣ ਦੇ ਨਾਲ ਇਹ ਲਹਿਰ ਹੋਰ ਤੇਜ਼ੀ ਨਾਲ ਚੱਲੇਗੀ।
ਜੀ।
ਤੇ ਇਹ ਗੱਲ ਮੈਂ ਲਿਖ ਕੇ ਦੇ ਦਿਆਂ ਕਿ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਦੇ ਵਿੱਚ shiromniakalidal ਦੀ ਸਰਕਾਰ ਨੂੰ ਕੋਈ ਵੀ ਨਹੀਂ ਰੋਕ ਸਕਦਾ।
ਜੀ।
shiromniakalidal ਦੀ ਸਰਕਾਰ ਬਣੇਗੀ ਹੀ ਬਣੇਗੀ।
ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆ ਜਾਣਾ ਤੇ ਆਪ ਸਰਕਾਰ ਦੀ ਨੀਂਦ ਉੱਡ ਜਾਣੀ, ਕੀ ਔਖਾ ਜਿਹਾ ਨਹੀਂ ਲੱਗਦਾ?
ਦੋਵਾਂ ਦੀ ਉੱਡ ਗਈ, ਕਾਂਗਰਸ ਦੀ ਵੀ ਨਾਲ ਉੱਡ ਗਈ, ਇਕੱਲੇ ਆਪ ਦੀ ਨਹੀਂ, ਕਿਉਂਕਿ ਕਾਂਗਰਸ ਨੇ ਹੀ ਇੱਕ ਬੜੀ ਗੰਦੀ ਸਿਆਸਤ ਖੇਡੀ ਦੋ ਹਜ਼ਾਰ ਬਾਈ ਤੋਂ ਐਨ ਜਦੋਂ ਬਿਲਕੁਲ ਇਲੈਕਸ਼ਨ ਸ਼ੁਰੂ ਹੋਣ ਵਾਲੇ ਸੀ, ਹਾਂਜੀ, ਉਦੋਂ ਚੰਨੀ ਮੁੱਖ ਮੰਤਰੀ ਬਣਿਆ ਦੋ ਤਿੰਨ ਮਹੀਨੇ ਵਾਸਤੇ।
ਜੀ। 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 ਜੀ ਜੀ।
ਉਹਨੇ ਇੱਕ ਫਟਾਫਟ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਮੁਕੱਦਮਾ ਦਰਜ ਕਰਤਾ।
ਜੀ।
ਕੋਈ ਸਬੂਤ ਨਹੀਂ, ਕੋਈ ਗੱਲ ਨਹੀਂ। ਸਾਢੇ ਚਾਰ ਸਾਲ ਹੋ ਗਏ ਉਸ ਮੁਕੱਦਮੇ ਦਰਜ ਹੋਏ ਨੂੰ, ਅੱਜ ਤੱਕ ਅਦਾਲਤ ਵਿੱਚ ਚਲਾਨ ਨਹੀਂ ਪੇਸ਼ ਹੋਇਆ।
ਜੀ। ਜੀ।
ਚਾਰ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਆਮ ਆਦਮੀ ਵਾਲਿਆਂ ਨੂੰ। ਡੀਜੀਪੀ ਪੱਧਰ ਤੇ, ਏਡੀਜੀਪੀ ਪੱਧਰ ਤੇ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਸਿੱਟਾਂ ਬਦਲ ਲਈਆਂ।
ਜੀ।
ਕਿਸੇ ਵੀ ਅਧਿਕਾਰੀ ਦੇ ਕੋਲ ਕੋਈ ਸਬੂਤ ਨਹੀਂ ਹੈ ਤੇ ਕਿਸੇ ਦੀ ਕੋਈ ਹੈ ਹੀ ਨਹੀਂ ਕਿ ਅਸੀਂ ਚਲਾਨ ਪੇਸ਼ ਕਰਦੇ। ਜਦੋਂ ਸਬੂਤ ਹੀ ਕੋਈ ਨਹੀਂ, ਚਲਾਨ ਕਾਹਦਾ ਪੇਸ਼ ਕਰਨਗੇ?
ਸਬੂਤ ਹੀ ਕੋਈ ਨਹੀਂ। ਜੀ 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 ਜੀ।
ਸੋ ਇਹ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਸਿਰਫ ਤੋਂ ਸਿਰਫ ਇਹਨਾਂ ਲੋਕਾਂ ਨੇ ਰਾਜਸੀ ਰੋਟੀਆਂ ਸੇਕਣ ਦੀ ਖਾਤਰ, ਸੱਤਾ ਹਾਸਲ ਕਰਨ ਦੀ ਖਾਤਰ shiromniakalidal ਨੂੰ ਬਦਨਾਮ ਕੀਤਾ।
ਜੀ। ਜੀ।
ਚਾਹੇ ਉਹ ਨਸ਼ੇ ਦੇ ਮੁੱਦੇ ਤੇ ਸੀ, ਚਾਹੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਦੀ ਗੱਲ ਸੀ, ਚਾਹੇ ਉਹ ਹੋਰ ਬੜੇ ਤਰ੍ਹਾਂ ਦੇ ਮੁੱਦੇ ਸੀ।
ਜੀ ਜੀ।
ਇਹਨਾਂ ਨੇ ਉਹ ਲੋਕਾਂ ਨੇ ਸਿਰਫ ਤੋਂ ਸਿਰਫ ਲੋਕਾਂ ਦੇ ਵਿੱਚ ਇੱਕ ਦਿਮਾਗ ਦੇ ਵਿੱਚ ਕਈ ਗੱਲਾਂ ਪਟਾ ਕੇ ਝੂਠੇ ਵਾਅਦੇ ਵੀ ਨਾਲ ਕੀਤੇ ਤੇ ਪਰ ਉਹਦੇ ਤੇ ਖਰਾ ਨਹੀਂ ਉਤਰ ਸਕੇ, ਤੇ ਹੁਣ ਲੋਕਾਂ ਨੂੰ ਸਾਰਾ ਹੌਲੀ ਹੌਲੀ ਇਹਨਾਂ ਗੱਲ ਦਾ ਪਤਾ ਲੱਗ ਰਿਹਾ।
ਬਿਲਕੁਲ। ਜੀ। ਬਿਲਕੁਲ। ਜੀ।
ਇਸ ਕਰਕੇ ਜਿਹੜਾ ਨਾ shiromniakalidal ਦੀ ਇੱਕ ਲਹਿਰ ਚੱਲ ਪਈ ਹੈ ਤੇ ਇਹਨਾਂ ਦੋਵਾਂ ਪਾਰਟੀਆਂ ਦੀ ਨੀਂਦ ਜਿਹੜੀ ਹੈ ਉਹ ਉੱਡ ਚੁੱਕੀ ਹੈ।
ਜੀ। ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।